ਆ ਫੜ ਯਾਰ, ਆ ਰੰਗ ਵੀ ਅੱਜ ਪਾ ਯਾਰ, ਉਹ ਡੁੱਲ ਗਿਆ।
ਕੀ ਹਾਲ ਨੇ? ਫੜੀ ਹੁਣ ਚਾਹ ਦਾ ਯਾਦ ਕਰੀ ਤੇ ਮੈਂ ਸਿਮਰਾ ਨਹੀਂ ਆਇਆ ਯਾਰ, ਬਹੁਤ ਟਾਈਮ ਹੋ ਗਿਆ।
ਦਿਲਬਾਗ ਆਈ ਮੜਾ ਸੇਵਾ ਬੋਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਸੇਵਾ ਸਰਦਾਰ ਗੁਰਪ੍ਰੀਤ ਸਿੰਘ ਜੀ ਸਨ ਆਫ ਬਲਵੀਰ ਸਿੰਘ ਜੀ, ਉਹਨਾਂ ਗ੍ਰਹਿ ਵਿਖੇ ਸੁਖਮਨੀ ਸਾਹਿਬ ਦੇ ਜਾਪ ਸਨ। ਸਾਰੇ ਸੇਵਾਦਾਰਾਂ ਨੇ ਗੁਰਦੁਆਰਾ ਧੰਨ ਧੰਨ ਬਾਬਾ ਨੰਦ ਸਿੰਘ ਜੀ ਤੋਂ ਲੈ ਕੇ ਪਰਿਵਾਰ ਦੇ ਘਰ ਤੱਕ ਰਸਤੇ ਸਫਾਈ ਕੀਤੀ। ਦੂਸਰੀ ਜੋ ਹਰੇਕ ਵੀਰਵਾਰ ਸਕੂਲ ਤੋਂ ਲੈ ਕੇ ਸੂਏ ਤੱਕ ਦੋਨਾਂ ਸਾਈਡਾਂ ਰਸਤੇ ਸਫਾਈ ਕਰਦੇ ਆ, ਉਸੇ ਤਰ੍ਹਾਂ ਸਫਾਈ ਕੀਤੀ। ਸਾਰੇ ਸੇਵਾਦਾਰਾਂ ਬਹੁਤ ਬਹੁਤ ਧੰਨਵਾਦ, ਪਰਿਵਾਰ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿੱਚ ਕਲਰ ਪਾ ਦੇਣਾ ਸੀ ਦੂਜਾ।
ਨਹੀਂ, ਹੋਰ ਦੂਜੇ ਨੂੰ ਕਰ ਦੇਣਾ।
ਡੁੱਲ ਗਿਆ।
ਕੀ ਲਾਣਾ ਲਾ ਦੀ।
ਮਿਸਿਸ ਨੌਟੰਕੀ ਡੈਸ਼ ਤੁਸੀਂ ਬਸ ਕਰੋ।
ਪਾਸੇ ਬੱਕਰੇ ਚਾੜਦੇ, ਮੁੜ ਕੇ ਅਗਲਾ ਚਾੜਦਾ। ਆ ਨਾ ਗੱਟੇ ਸਾਰੇ ਯਾਰ। ਉਹ ਭੈਣ ਕੀ ਹੋਣੇ।
ਜਰਾਬਾਂ ਉੱਤੇ ਚੜਾ ਕੇ ਅਗਲੀ ਪਾਉਣ ਵਾਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸਾਰੇ ਸੇਵਾਦਾਰਾਂ ਵੱਲੋਂ ਸਵੇਰੇ ਸਾਢੇ ਚਾਰ ਵਜੇ ਉੱਠ ਕੇ ਅ, ਫੱਕਰ ਬਾਬਾ ਦਾਮੂ ਸ਼ਾਹ ਜੀ ਦੀ ਦਰਗਾਹ ਤੋਂ ਲੈ ਕੇ ਸਕੂਲ ਤੱਕ ਅਤੇ ਗੋਪੀ ਕੇ ਘਰ ਤੱਕ ਝਾੜੂ ਦੀ ਸੇਵਾ ਕੀਤੀ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆ ਰੱਖ।